ਇੱਕ ਭਾਈ ਜ਼ਿਮੀਂਦਾਰ ਸੀ, ਉਹਦੀ ਸਾਹੂਕਾਰ ਨਾਲ ਲਿਹਾਤੀ। ਇਕੱਠੇ ਰਹਿੰਦੇ ਤੀਗੇ, ਕੋਲੇ ਗਮਾਂਡ ਤੀ। ਸਾਹੂਕਾਰ ਦੀ ਕੁੜੀ ਤੇ ਜ਼ਿਮੀਂਦਾਰ ਦੀ ਕੁੜੀ, ਉਹਨਾਂ ਦੀ ਵੀ ਇਕੱਠਿਆਂ ਦੀ ਲਿਹਾਤੀ, ਕੋਲੋਂ ਕੋਲ ਹੀ ਰਹਿੰਦੀਆਂ ਤੀ। ਤੇ ਜ਼ਿਮੀਂਦਾਰ ਦੀ ਕੁੜੀ ਮੁਟਿਆਰ ਹੋ ਗਈ, ਸਾਹੂਕਾਰ ਦੀ ਵੀ ਹੋ ਗਈ ਮੁਟਿਆਰ ਨਾਲ ਹੀ। ਉਹ ਭਾਈ ਸਾਹੂਕਾਰ ਦੀ ਰਾਇ ਲੈਣ ਵਗ ਗਿਆ, ਕਹਿੰਦਾ ਯਾਰ ਕੁੜੀ ਦਾ ਰਿਸ਼ਤਾ ਕਰਨਾ ਹੈ, ਵੀ ਮੈਨੂੰ ਟਿਕਾਣੇ ਦੀ ਦੱਸ ਪਈ ਆ, ਚੱਲੇਗਾ ਨਾਲ? ਕਹਿੰਦਾ ਹਾਂ ਵਗ ਚੱਲੂ। ਕਹਿੰਦਾ ਤੁਹਾਨੂੰ ਪਤਾ ਹੁੰਦਾ ਵੀ ਆਹ ਬੰਦਾ ਇਹੋ ਜਿਹਾ, ਬੰਦਾ ਇਹੋ ਜਿਹਾ। ਸਾਹੂਕਾਰ ਨੂੰ ਲੈ ਕੇ ਜ਼ਿਮੀਂਦਾਰ ਰਿਸ਼ਤਾ ਦੇਖਣ ਵਗ ਗਿਆ। ਨਾਲ ਵਗ ਗਿਆ ਭਾਈ, ਇੱਕ ਦੋ ਹੋਰ ਲੈ ਗਿਆ ਨਾਲ। ਉਹ ਕਹਿੰਦਾ ਵੀ ਮੈਂ ਇੱਕੋ ਹੀ ਗੱਲ ਕਰੂੰ ਮੂਹਰਲੇ ਨਾਲ, ਜੇ ਤਾਂ ਉਹ ਗੱਲ ਦਾ ਮੈਨੂੰ ਦੇਤਾ ਉਹਨੇ ਜਵਾਬ, ਫੇਰ ਤਾਂ ਰਿਸ਼ਤਾ ਕਰਦੀ, ਨਹੀਂ ਨਾ ਕਰੀ। ਕਹਿੰਦਾ ਚੰਗਾ। ਬੈਠੇ ਭਾਈ ਕਿ ਚਾਹ ਪਾਣੀ ਲਿਆਓ। ਕਹਿੰਦਾ ਭਾਈ ਚਾਹ ਪਾਣੀ ਫੇਰ ਪੀਵਾਂਗੇ, ਪਹਿਲਾਂ ਮੈਂ ਇੱਕ ਗੱਲ ਪੁੱਛਣੀ ਆ, ਮੈਨੂੰ ਉਹਦਾ ਜਵਾਬ ਦੇ ਦੇ। ਕਹਿੰਦਾ ਜੀ ਪੁੱਛੋ। ਕਹਿੰਦਾ ਐਂ ਦੱਸ ਤੇਰੀ ਲਿਹਾਜ਼ ਕਿਹਦੇ ਕਿਹਦੇ ਨੇ? ਕਹਿੰਦਾ ਜੀ ਇਹ ਲਿਹਾਜ਼ ਦਾ ਕੀ ਮਤਲਬ? ਕਹਿੰਦਾ ਨਾ ਮੈਨੂੰ ਐਂ ਦੱਸ ਵੀ ਕਿਹਦੇ ਕਿਹਦੇ ਨਾਲ ਲਿਹਾਜ਼ ਹੈ। ਕਹਿੰਦਾ ਵੀ ਫਲਾਨੇ ਨਾਲ ਵੀ, ਢਿਮਕੇ ਨਾਲ। ਕਹਿੰਦਾ ਸਾਹੂਕਾਰ ਨਾਲ ਤਾਂ ਨਹੀਂ? ਕਹਿੰਦਾ ਨਾ। ਕਹਿੰਦਾ ਫਿਰ ਕਰ ਦਿੱਤਾ। ਕਹਿੰਦਾ ਵੀ ਇਹ ਕੀ ਗੱਲ ਜਾਂ ਸਾਹੂਕਾਰ ਨਾਲ ਲਿਹਾਜ਼? ਕਹਿੰਦਾ ਬਸ ਸਾਹੂਕਾਰ ਦੇ ਰਿਸ਼ਤਾ। ਉਹਨੇ ਕਰਤਾ। ਜਦੋਂ ਰਿਸ਼ਤਾ ਹੋ ਗਿਆ, ਸਾਹੂਕਾਰ ਰੋਣ ਲੱਗ ਗਿਆ। ਜ਼ਿਮੀਂਦਾਰ ਕਹਿੰਦਾ ਪਰ ਰਿਸ਼ਤਾ ਕਰਿਆ ਜਾਂ ਤੂੰ ਰੋਨਾ? ਕਹਿੰਦਾ ਯਾਰ ਮੈਂ ਰੋਨਾ, ਹੁਣ ਤੂੰ ਕੁੜੀ ਵਿਆਹ ਦੇਗਾ, ਇਕੱਠੀਆਂ ਖੱਡੀਆਂ ਫਿੱਡੀਆਂ ਨੇ, ਇਕੱਠੀਆਂ ਹੀ ਪਲੀਆਂ ਨੇ, ਇਹਨਾਂ ਦਾ ਵਿਛੋੜਾ ਪੈ ਜੂ। ਕਹਿੰਦਾ ਮੈਂ ਵੀ ਨਾ ਇਸੇ ਪਿੰਡ 'ਚ ਰੱਤ ਕਰਦਾ। ਕਹਿੰਦਾ ਫਿਰ ਤਾਂ ਬੜੀ ਸੋਹਣੀ ਗੱਲ ਹੈ। ਜਦੋਂ ਕੋਈ ਉਹ ਮੁੰਡਾ ਵਿਆਹ ਲਿਆਂਦਾ ਜ਼ਿਮੀਂਦਾਰ ਨੇ, ਉਦੋਂ ਬਾਅਦ ਉਹਨਾਂ ਨੇ ਗੱਲ ਚਲਾਈ ਬਾਣੀ ਨੇ। ਕਹਿੰਦਾ ਵੀ ਤੂੰ ਐਂ ਕਰ ਵੀ ਰਿਸ਼ਤਾ ਭਾਲ ਕੋਈ ਸਾਹੂਕਾਰ ਦਾ, ਸਾਹੂਕਾਰ ਹੋਵੇ ਵਧੀਆ, ਦੁਕਾਨ ਥੱਲੇ ਤੇ ਬਹਿੰਦਾ ਹੋਵੇ। ਕਹਿੰਦਾ ਵੀ ਚੰਗਾ। ਉਹਨੇ ਵੀ ਭਾਲ ਲਿਆ। ਉਹ ਗਾਹਾਂ ਸਾਹੂਕਾਰ ਪੀਂਦਾ ਤੀ ਦਾਰੂ। ਉਹਨੇ ਜ਼ਿਮੀਂਦਾਰ ਨੇ ਉਹਨੇ ਸਾਹੂਕਾਰ ਨੇ ਰਿਸ਼ਤਾ ਕਰਤਾ, ਹੁਣ ਉਹਦੀ ਜ਼ਿੰਮੇਵਾਰੀ ਤੀ। ਜਦੋਂ ਭਾਈ ਥੋੜੇ ਘਣੇ ਟਾਈਮ ਪਿੱਛੋਂ ਗਿਆ, ਉਹ ਕੁੜੀ ਗਈ ਜ਼ਿਮੀਂਦਾਰਾਂ ਦੀ ਆਪਦੀ ਸਹੇਲੀ ਨੂੰ ਮਿਲਣ। ਉਹ ਕਹਿੰਦੀ ਕੁੜੇ ਕਿਵੇਂ ਆ? ਕਹਿੰਦੀ ਤੂੰ ਦੱਸ। ਕਹਿੰਦੀ ਭੈਣੇ ਮੈਂ ਤਾਂ ਹੈਗਾ ਠੀਕ, ਤੂੰ ਦੱਸ ਕਿਵੇਂ ਆ? ਕਹਿੰਦੀ ਭੈਣੇ ਮੈਨੂੰ ਤਾਂ ਰੋਜ਼ ਕੁੱਟਦਾ, ਮੈਂ ਤਾਂ ਬਾਹਲੀ ਔਖੀ ਆ। ਉਹ ਕਹਿੰਦੇ ਆ ਕੇ ਪੁੱਛ ਲਿਆ, ਕਹਿੰਦਾ ਤੂੰ ਗਈ ਤੇ ਤੇਰੀ ਸਹੇਲੀ ਕਿਵੇਂ ਆ? ਕਹਿੰਦੀ ਉਹ ਤਾਂ ਰੋਜ਼ ਕੁੱਟਦਾ। ਕਹਿੰਦਾ ਰੋਜ਼ ਕੁੱਟਦਾ? ਕਹਿੰਦੇ ਹਾਂ। ਕਹਿੰਦਾ ਫਿਰ ਮੈਂ ਜਾਂਦਾ। ਜ਼ਿਮੀਂਦਾਰ ਵੀ ਉਹ ਵਗ ਗਿਆ। ਜਾ ਕੇ ਕਹਿੰਦਾ ਵੀ ਐਂ ਕਰ, ਮੈਂ ਅੱਜ ਆਉਂਦਾ ਨਹੀਂ, ਮੈਂ ਰਾਤ ਰਹੂੰ ਉਹਨਾਂ ਦੇ ਘਰੇ ਤੇ ਉਹਨੂੰ ਰੱਖੂੰ ਬਾਣੀ ਪਾ ਕੇ ਸਾਰੀ ਰਾਤ। ਕਹਿੰਦਾ ਚੰਗਾ। ਜ਼ਿਮੀਂਦਾਰ ਕਹਿੰਦਾ ਜਾ ਕੇ ਪੁੱਛਿਆ ਖੈਰ ਸੁੱਖ। ਉਹ ਕਹਿੰਦੀ ਜੀ ਮੈਂ ਤਾਂ ਬਾਹਲੀ ਔਖੀ ਹਾਂ, ਮੈਂ ਤਾਂ ਰੋਜ਼ ਕੁੱਟਦਾ। ਕਹਿੰਦਾ ਐਂ ਕਰ, ਥੋੜੇ ਜਿਹੇ ਪੈਸੇ ਲੱਗਣਗੇ ਤੇਰੇ। ਕਹਿੰਦੀ ਪੈਸੇ ਤਾਂ ਜਿੰਨੇ ਮਰਜ਼ੀ ਲੱਗ ਜਾਣ। ਕਹਿੰਦਾ ਫਿਰ ਬੋਤਲ ਮੰਗਾ।
ਕਿ ਜ਼ਿਮੀਂਦਾਰ ਨੇ ਲਾ ਕੇ ਦਿਆ, ਕਹਿੰਦਾ ਆਪਦਾ ਗਾਹਾਂ ਪੈ ਜਾ ਆਰਾਮ ਨਾਲ, ਤੈਂ ਨਹੀਂ ਬੋਲਣਾ, ਮੈਂ ਆਪੇ ਬਾਹਰ ਖੋਲੂੰ। ਕਹਿੰਦਾ ਚੰਗਾ। ਜਦੋਂ ਭਾਈ ਵਗ ਗਿਆ, ਸਾਹੂਕਾਰ ਲਾ ਕੇ ਪੇਗ ਪੂਗ ਹਨੇਰੇ 'ਚ ਹੋ ਗਿਆ, ਜਾ ਕੇ ਲੱਗਾ ਬਾਹਰ ਖੜਕਾਂ, ਬਾਹਰ ਖੋਲੋ। ਹੁਣ ਜ਼ਿਮੀਂਦਾਰ ਦੀ ਸਰਾਣੇ ਧਰੀ ਹੋਈ ਪੁਰਾਣੀ। ਹੁਣ ਕੀ ਉਹ ਕਹਿੰਦਾ ਬਾਈ ਵਗ ਜਾ, ਪੈ ਜਾਣ ਦੇ ਬਾਈ, ਮੇਰਾ ਘਰ ਹੈ। ਹੈਗਾ ਦੀ ਨਸ਼ੇ 'ਚ। ਉਹਨੇ ਖੋਲ ਕੇ ਬਾਹਰ ਸੀ ਸੱਤ ਮਾਰੇ ਡੰਡੇ ਮੰਗਦੀ। ਸਾਹੂਕਾਰ ਨੇ ਆਖਿਆ ਸਾਹਿਬ ਵੀ ਆਪਾਂ ਉੱਟਲ ਗਏ, ਚੌਂਦੀ ਲੱਗ ਗਈ। ਦੁਕਾਨ 'ਚ ਜਾ ਕੇ ਤੇ ਪੇਗ ਪੂਗ ਲਾ ਕੇ ਫੇਰ ਮੁੜਿਆ ਆ। ਉਹ ਕਹਿੰਦਾ ਬਾਈ ਬਾਹਰ ਖੋਲੋ, ਆਪਦੇ ਘਰ ਇਦਾਂ ਨਾਂ ਲੈ ਕੇ। ਉਹ ਕਹਿੰਦਾ ਬਾਈ ਪੈ ਜਾਣ ਦੇ, ਸਾਨੂੰ ਤਾਂ ਪੈ ਜਾਣ ਦੇ, ਤੂੰ ਆਪਦੇ ਘਰੇ ਵਗ ਜਾ। ਹੈਗਾ ਦੀ ਘਰ ਉਹ ਸਾਹੂਕਾਰ ਦੀ। ਉਹ ਕੋਈ ਜਦੋਂ ਭਾਈ ਫੇਰ ਨਾ ਮੰਨਿਆ ਉਹਨੇ ਦੋ ਤਿੰਨ ਡੰਡੇ ਫੇਰ ਠੋਕੇ। ਮੈਂ ਸੋਚਿਆ ਵੀ ਯਾਰ ਘਰ ਮੇਰਾ ਹੈ, ਵੀ ਬਾ ਮੈਨੂੰ ਅੰਦਰ ਇਹਨੂੰ ਕੁੱਟਦੇ ਨੇ, ਵੀ ਚੱਲ ਮਿਸਤਰੀ ਨੂੰ ਲਿਆਉਣਾ, ਉਹ ਦੱਸੂ ਆਪਾਂ ਨੂੰ ਮੇਰਾ ਕਿਹੜਾ ਕਿਹੜਾ ਘਰ ਆ। ਉਹ ਕਹਿੰਦਾ ਚੰਗਾ ਹੋਵੇ, ਆਪਦੇ ਚਿੱਤ 'ਚ ਸੋਚ ਕੇ ਤੁਰ ਗਿਆ। ਜਦੋਂ ਗਾਹਾਂ ਗਿਆ, ਮਿਸਤਰੀ ਠਾ ਲਿਆ। ਉਹ ਕਹਿੰਦਾ ਬਾਈ ਮੈਨੂੰ ਲੱਗ ਗਈ ਚਾਹੁੰਦੀ ਨਸ਼ੇ 'ਚ, ਵੀ ਮੈਨੂੰ ਤਾਂ ਮੇਰੇ ਘਰੇ ਛੱਡ ਕੇ ਆ। ਉਹ ਕਹਿੰਦਾ ਯਾਰ ਘਰੇ ਛੱਡ ਕੇ ਆ? ਕਹਿੰਦਾ ਹਾਂ। ਚੱਲ ਕਹਿੰਦਾ ਛੱਡ ਆਉਣਾ ਜਰਾ। ਛੱਡਣ ਆ ਗਿਆ। ਕਹਿੰਦਾ ਬਈ ਬਾਹਰ ਖੜਕਾ, ਆਹ ਘਰ ਹੈ ਤੇਰਾ। ਕਹਿੰਦਾ ਯਾਰ ਇੱਥੋਂ ਤਾਂ ਮੈਂ ਤਿੰਨ ਵਾਰਾਂ ਮੁੜ ਗਿਆ ਯਾਰ, ਇੱਥੋਂ ਤਾਂ ਕੁੱਟ ਪੈਂਦੀ ਆ ਮੇਰੇ। ਕਹਿੰਦਾ ਵੀ ਘਰ ਤੇਰਾ ਇਹੀ ਆ ਜਰਾ। ਉਹ ਕਹਿੰਦਾ ਚੰਗਾ ਤੂੰ ਬਾਹਰ ਖੜਕਾ। ਹੁਣ ਮਿਸਤਰੀ ਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਵੀ ਕ- ਕਹਾਣੀ ਕੀ ਹੈ ਮੂਹਰੋਂ। ਉਹਨੇ ਭਾਈ ਬਾਹਰ ਖੜਕਾਇਆ, ਜੱਟ ਨੇ ਖੋਲਿਆ ਬਾਹਰ, ਦੋਨਾਂ ਨੂੰ ਡੇ ਗਿਆ। ਉਹ ਕਹਿੰਦਾ ਘਰ ਤਾਂ ਤੇਰਾ ਲੱਗਦਾ ਤੇ ਭੁਲੇਖਾ ਪੈ ਗਿਆ, ਚੱਲੀਏ। ਜਾ ਕੇ ਭਾਈ ਦੁਕਾਨ 'ਚ ਬਹਿ ਗਿਆ। ਦੁਕਾਨ 'ਚ ਬੈਠਾ ਰਿਹਾ ਸਾਰੀ ਰਾਤ, ਤੜਕੇ ਦਿਨ ਚੜ ਗਿਆ। ਦਿਨ ਚੜੇ ਜਦੋਂ ਆਇਆ, ਉਹਨੇ ਸੋਚਿਆ ਹੀ ਮੇਰਾ ਘਰ ਤਾਂ ਉਹੀ ਆ ਯਾਰ, ਤਿੰਨ ਵਾਰਾਂ ਕਿਉਂ ਮੁੜ ਗਏ। ਉਹ ਬੋਲਦਾ ਜ਼ਿਮੀਂਦਾਰ ਆਏ ਨੂੰ, ਕਹਿੰਦਾ ਵਾਹ ਮਾਂ ਦਾ ਪੁੱਤਾ, ਤਾਂ ਆਖਿਆ ਵੀ ਸਾਡੂ ਆਇਆ, ਬੋਤਲ ਲਿਆਉਣੀ ਪਊ ਹੈ, ਸਾਰੀ ਰਾਤ ਦੁਕਾਨ 'ਚ ਹੀ ਬੈਠਾ ਰਿਹਾ। ਉਹ ਕੀ ਦੱਸੇ ਵੀ ਮੈਨੂੰ ਤਾਂ ਕੁੱਟ ਪੈਂਦੀ ਐ, ਵੀ ਮੈਨੂੰ ਤਾਂ ਐ ਹੁੰਦੀ ਐ। ਉਹ ਕਹਿੰਦਾ ਯਾਰ ਦੁਕਾਨ 'ਚ ਤਾਂ ਕਾਹਨੂੰ ਬੈਠਾ ਰਿਹਾ, ਆਇਆ ਤਾਂ ਮੈਂ ਦੋ ਤਿੰਨ ਵਾਰਾਂ, ਮੈਨੂੰ ਚੌਂਦੀ ਜੀ ਲੱਗ ਗਈ, ਕਿਸੇ ਦੇ ਹੋਰ ਘਰੇ ਵੜ ਜਾਂਦਾ ਸੀ ਮੈਂ। ਕਹਿੰਦਾ ਜੇ ਦਾਰੂ ਪੀਵੇਂਗਾ ਚੌਂਦੀ ਹੀ ਲੱਗਣੀ ਆ, ਹਜੇ ਤੱਕ ਕਹਿੰਦਾ ਬਚ ਰਿਹਾ, ਤੈਨੂੰ ਚੱਜ ਨਾਲ ਹੋਰ ਕਿਸੇ ਦੇ ਚੰਗੇ ਜਿਹੇ ਦੇ ਵਗ ਜਾਂਦਾ, ਤੈਨੂੰ ਚੰਗੀ ਤਰ੍ਹਾਂ ਘੜਦਾ ਉਹ। ਉਹ ਕਹਿੰਦਾ ਸਾਹੂਕਾਰ ਕਹਿੰਦਾ ਅੱਜ ਤੋਂ ਭਰਾਵਾ ਫਾਲੇ ਕੰਨ, ਮੈਂ ਦਾਰੂ ਨਹੀਂ ਪੀਂਦਾ। ਉਹ ਕਹਿੰਦਾ ਲੈ ਮੈਂ ਜਾਵਾਂ। ਉਹਨੂੰ ਕਹਿੰਦਾ ਸਾਹੂਕਾਰਨੀ ਨੂੰ, ਕਹਿੰਦੀ ਹਾਂ ਜੀ ਤੁਸੀਂ ਜਾਓ ਹੁਣ। ਥੋੜੇ ਘਣੇ ਟਾਈਮ ਪਿੱਛੋਂ ਫੇਰ ਗਈ ਉਹਦੀ ਸਹੇਲੀ ਪਤਾ ਕਰਨ। ਕਹਿੰਦੀ ਕਿਉਂ ਭੈਣੇ? ਕਹਿੰਦੀ ਭੈਣੇ ਪਤਾ ਨਹੀਂ ਕੀ ਟੂਣਾ ਮਾਣਾ ਕਰਿਆ ਸੋਡਿਆ ਨੇ, ਕਹਿੰਦਾ ਮੁੜ ਕੇ ਕਹਿੰਦੀ ਦਾਰੂ ਮੂੰਹ ਤੇ ਨਹੀਂ ਧਰੀ। ਕਹਿੰਦੀ ਟੂਣਾ ਮਾਣਾ ਨਹੀਂ ਕਰਿਆ, ਸਾਰੀ ਰਾਤ ਕੁੱਟੀ ਗਿਆ, ਮੈਨੂੰ ਦੱਸ ਕੇ ਹਟਿਆ ਵੀ ਮੈਂ ਕੁੱਟ ਕੇ ਹਟਾਇਆ ਉਹ। ਕਹਿੰਦੀ ਭੈਣੇ ਇਹ ਤਰੀਕਾ ਫਿਰ ਮੈਂ ਪਹਿਲਾਂ ਵਰਤ ਲੈਂਦੀ। ਕਹਿੰਦੀ ਫਿਰ ਦਿਮਾਗ ਦਾ ਤੋੜਾ। ਚੱਲ ਕੱਟ।